ਕੀ ਕਹੋਗੇ ਤੁਸੀਂ, ਸਚਦੇਵਾ ਪਰਿਵਾਰ ਵੱਲੋਂ ਅੱਜ ਸ਼ਲਾਘਾਯੋਗ ਇੱਕ ਉਪਰਾਲਾ ਕੀਤਾ ਗਿਆ?
ਦੇਖੋ, ਅ, ਸਭ ਤੋਂ ਪਹਿਲਾਂ ਮੈਂ ਸਹਾਰਾ ਕਲੱਬ ਦਾ ਸਾਰੀ ਟੀਮ ਦਾ ਧੰਨਵਾਦ ਕਰਦਾ। ਅਰਜਿੰਦਰ ਜੀ ਪ੍ਰਧਾਨ ਨੇ, ਉਹਨਾਂ ਦੀ ਬਹੁਤ ਕਾਬਲ ਟੀਮ ਹੈ। ਜਿੰਨੇ ਵੀ ਹੁਣ ਤੱਕ ਸਹਾਰਾ ਕਲੱਬ 'ਚ ਜਿਨ੍ਹਾਂ ਨੇ ਵੀ ਚੱਲ ਰਿਹਾ, ਅੱਜ ਜਿਹੜੀ ਹੈਗੀ ਆ ਤਿੰਨ ਨਵੇਂ ਅ, ਜਿਹੜੇ ਕਾਰਜ ਨੇ ਉਹ ਸ਼ੁਰੂ ਕੀਤੇ ਗਏ ਨੇ। ਉਹ 'ਚ ਇੱਕ ਐਂਬੂਲੈਂਸ ਹੋ ਗਈ, ਇੱਕ ਡੈਂਟਲ ਹਸਪੀਟਲ ਦਾ ਹੋ ਗਿਆ, ਇੱਕ ਫਿਜ਼ੀਓਥੈਰੇਪੀ ਹੋ ਗਈ। ਪਹਿਲਾਂ ਵੀ ਸਹਾਰਾ ਕਲੱਬ ਦੇ ਵਿੱਚ ਫ੍ਰੀ ਲੈਬੋਰਟਰੀ ਜਿਹੜੀ ਚੱਲ ਰਹੀ ਆ, ਸਿਲਾਈ ਸੈਂਟਰ ਔਰ ਕੰਪਿਊਟਰ ਦਾ ਜਿਹੜਾ ਹੈਗਾ ਟ੍ਰੇਨਿੰਗ ਜਿਹੜੀ ਦਿੱਤੀ ਜਾਂਦੀ ਆ। ਮੈਨੂੰ ਲੱਗਦਾ ਸਮਾਜ ਨੂੰ ਉੱਤੇ ਚੱਕਣ ਵਾਸਤੇ ਜੋ ਰੋਲ ਸਹਾਰਾ ਕਲੱਬ ਨਿਭਾ ਰਿਹਾ, ਉਹ ਕਾਬਲੇ ਤਾਰੀਫ ਹੈ। ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ। ਮੇਰਾ ਜੱਗਾ ਜੀ ਵੀ ਖੜੇ ਨੇ, ਇਹ ਵੀ ਰਾਜਪੁਰੇ ਤੋਂ ਆਏ ਨੇ, ਇਹਨਾਂ ਦਾ ਵੀ ਧੰਨਵਾਦ ਕਰਦਾ। ਇਹਨਾਂ ਨੇ ਵੀ ਆ ਕੇ ਸਹਾਰਾ ਕਲੱਬ ਦੇ ਅ, ਜਿਹੜਾ ਟੀਮ ਦਾ ਹੌਸਲਾ ਵਧਾਇਆ। ਸੋ ਮੈਂ ਤਾਂ ਲੋਕਲ ਹੋਣ ਦੇ ਨਾਤੇ ਹਮੇਸ਼ਾ ਸਹਾਰਾ ਕਲੱਬ ਦੇ ਨਾਲ ਆ, ਮੋਢੇ ਨਾਲ ਮੋਢਾ ਲਾ ਕੇ ਖੜਾ। ਜਿੱਥੇ ਵੀ ਕਿਤੇ ਮੇਰੀ ਲੋੜ ਪੈਂਦੀ ਹੈ, ਮੈਂ ਹਮੇਸ਼ਾ ਤਿਆਰ ਹਾਂ।
ਧੰਨਵਾਦ। ਹਾਂਜੀ ਜੱਗਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਸਹਾਰਾ ਕਲੱਬ ਦੇ ਇਸ ਉਪਰਾਲੇ ਬਾਰੇ?
ਅੱਜ ਮੈਂ ਮੇਰਾ ਮਨ ਇੰਨਾ ਕੁ ਖੁਸ਼ ਹੈ ਵੀ ਮੈਂ ਇੱਥੇ ਮੈਨੂੰ ਇੱਥੇ ਪ- ਆ ਕੇ ਪਤਾ ਲੱਗਿਆ ਵੀ ਸਹਾਰਾ ਕਲੱਬ ਕਿੰਨੇ ਵੱਡੇ ਵੱਡੇ ਕੰਮ ਕਰ ਰਿਹਾ ਹੈ। ਤੇ ਜਿਵੇਂ ਕਿ ਸਾਡੇ ਸਹਾਰਾ ਕਲੱਬ ਦੇ ਪ੍ਰਧਾਨ ਰਜਿੰਦਰ ਜੀ, ਇਹਨਾਂ ਨੇ ਅੱਜ ਐਂਬੂਲੈਂਸ ਸੇਵਾ ਜਿਹੜੀ ਕਿ ਆਪਣੀ ਨੇਕ ਕਮਾਈ ਵਿੱਚੋਂ ਆਪਣੇ ਬੇਟੇ ਦੇ ਅ, ਬੇਟੇ ਤੇ ਇਹਨਾਂ ਦੇ ਰਜਿੰਦਰ ਜੀ ਨੇ ਆਪਣੀ ਨੇਕ ਕਮਾਈ ਵਿੱਚੋਂ ਐਂਬੂਲੈਂਸ ਸੇਵਾ, ਡੈਂਟਲ ਹਸਪੀਟਲ ਤੇ ਫਿਜ਼ੀਓਥੈਰੇਪੀ ਹਸਪੀਟਲ ਦਾ ਅੱਜ ਸ਼ੁਰੂਆਤ ਕੀਤੀ। ਮੈਂ ਇਹਨਾਂ ਦੀ ਜਿੰਨੀ ਵੀ ਸ਼ਲਾਘਾ ਕਰ ਸਕਦਾ ਉਨੀ ਘੱਟ ਹੈ। ਤੇ ਤੇ ਮੈਂ ਪਹਿਲਾਂ ਵੀ ਦੇਖ ਰਿਹਾ ਮੰਚ ਤੋਂ ਅ, ਸੈਕਟਰੀ ਸਾਹਿਬ ਨੇ, ਅ, ਕੀ ਨਾਮ ਡਾਕਟਰ ਸਾਹਿਬ ਦਾ, ਅਸ਼ਵਨੀ ਜੀ, ਮਾਸਟਰ ਜੀ ਨੇ ਦੱਸਿਆ ਵੀ ਪਹਿਲਾਂ ਵੀ ਬਹੁਤ ਇਹ ਸਹਾਰਾ ਕਲੱਬ ਬਹੁਤ ਸੇਵਾ ਕਰ ਰਿਹਾ ਹੈ, ਜਿਵੇਂ ਕਿ ਸਿਲਾਈ ਕੇਂਦਰ ਤੇ ਕੰਪਿਊਟਰ ਸੈਂਟਰ, ਆਪਣਾ ਲੈਬੋਰਟਰੀ। ਮੈਂ ਕਹਿ ਸਕਦਾ ਵੀ ਜਿੰਨੇ ਵੀ ਸਮਾਣੇ ਦੇ ਕੋਈ ਸਮਾਜ ਦੀ ਸੇਵਾ ਵਿੱਚ ਸਭ ਤੋਂ ਅੱਗੇ ਨਾਮ ਆ ਰਿਹਾ ਤਾਂ ਉਹ ਸਹਾਰਾ ਕਲੱਬ ਦਾ ਆ ਰਿਹਾ। ਮੇਰੇ ਕੋਲ ਲਫ਼ਜ਼ ਨਹੀਂ ਵੀ ਮੈਂ ਇਹਨਾਂ ਦੀ ਤਾਰੀਫ ਅ, ਕਿੰਨੀ ਵੱਡੀ ਕਰ ਸਕ ਕਰਾਂ। ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਜਿਹੜਾ ਕਿ ਮੈਨੂੰ ਇਹਨਾਂ ਨੇ ਇੱਥੇ ਬੁਲਾ ਕੇ ਮਾਨ ਸਨਮਾਨ ਦਿੱਤਾ। ਤੁਹਾਡੇ ਪ੍ਰੈਸ ਦਾ ਵੀ ਧੰਨਵਾਦ ਤੇ ਸਾਰੇ ਜਿਹੜੇ ਇੱਥੇ ਕਈ ਆਏ ਹੋਏ ਨੇ, ਮੈਂ ਦੇਖ ਰਿਹਾ ਸਾਡੇ ਸਮਾਜ ਦੇ, ਬੋਲਪੁਰ ਸਮਾਜ ਦੇ, ਪਟਿਆਲਾ ਤੋਂ, ਤ੍ਰਿਪੜੀ ਤੋਂ, ਸਮਾਣੇ ਤੋਂ, ਅ, ਰਾਜਪੁਰਾ ਤੋਂ, ਸੁਨਾਮ ਤੋਂ, ਭਵਾਨੀਗੜ੍ਹ ਤੋਂ, ਮੈਂ ਦੇਖ ਰਿਹਾ ਪੂਰੇ ਪੰਜਾਬ ਤੋਂ ਅੱਜ ਪੂਰਾ ਸਮਾਜ ਇੱਥੇ ਇਕੱਠਾ ਹੋਇਆ। ਮੈਂ ਉਹਨਾਂ ਸਾਰਿਆਂ ਦਾ ਤੁਹਾਡੇ ਰਾਹੀਂ ਧੰਨਵਾਦ ਕਰਦਾ। Thank you.
Kataria ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਯਾਰ ਸਹਾਰਾ ਕਲੱਬ?
ਮੈਂ ਸਹਾਰਾ ਕਲੱਬ ਦਾ ਮੁੱਖ ਸੇਵਾਦਾਰ ਗਿਆਨਚੰਦ ਕਟਾਰੀਆ। ਅੱਜ ਦੇ ਇੱਥੇ ਇਕੱਠ ਨੂੰ ਦੇਖ ਕੇ ਬਹੁਤ ਮਨ ਖੁਸ਼ ਹੈ ਤੇ ਸਾਡੇ ਰਜਿੰਦਰ ਪਰਿਵਾਰ ਸਚਦੇਵਾ ਜੀ ਨੇ ਐਂਬੂਲੈਂਸ ਦਿੱਤੀ ਹੈ, ਦੰਦਾਂ ਦਾ ਹਸਪੀਟਲ ਥੈਪੋਗ੍ਰਿਪ ਖੋਲ੍ਹਣ ਜਾ ਰਹੇ ਹਾਂ ਤੇ ਸਹਾਰਾ ਕਲੱਬ ਦੇ ਮੈਂ ਤਨੋਂ ਮਨੋਂ ਨਾਲ ਹਾਂ। ਜਦੋਂ ਦੀ ਵੀ ਸਟਾਰਟਿੰਗ ਕੀਤੀ, ਅਸੀਂ ਉਸ ਦਿਨ ਦੇ ਨਾਲ ਜੁੜੇ ਹੋਏ ਹਾਂ। ਕਦੇ ਵੀ ਸਹਾਰਾ ਕਲੱਬ ਨੂੰ ਮੇਰੀ ਜ਼ਰੂਰਤ ਹੈ, ਮੈਂ ਤਾਂ ਤਨੋਂ ਮਨੋਂ ਨਾਲ ਹੀ ਖੜਾ। ਆਏ ਸੱਜਣਾ ਦਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਰਿਕੁਐਸਟ ਹੈ, ਚਾਹ ਦਾ ਕੱਪ ਸਾਂਝਾ ਕਰਕੇ ਜਾਣ। Thank you ਜੀ।
ਧੰਨਵਾਦ।
ਹਾਂਜੀ।
ਸ਼ੋਰਟ ਚ ਬੋਲੋ।
ਅੱਜ ਦੇ ਪ੍ਰੋਗਰਾਮ ਵਿੱਚ ਪਹੁੰਚੇ ਸਾਰੇ ਚੀਫ ਗੈਸਟ, ਸਹਾਰਾ ਕਲੱਬ ਮੈਂਬਰਸ ਅਤੇ